ਖਾਤੇ ਜੇਬਾਂ ਭਰੀਆਂ ਨੇ ਨੋਟਾਂ ਨਾਲ ਨੀ, ਗੇਟ ਕੋਠੀਆਂ ਦੇ ਖੁੱਲ੍ਹੇ।
Hello guys, welcome back to my new vlog. ਤੇ ਆਪਾਂ ਲੱਗੇ ਆ ਨਿਓਨ ਲਾਈਟਾਂ ਲਾਉਣ ਆਪਣੇ ਜਿਹੜਾ ਨਵਾਂ ਸਪੀਕਰ ਬਣਾਇਆ ਉਹਦੇ ਤੇ। ਤੇ ਦਿਖਾਉਣੇ ਤੁਹਾਨੂੰ ਅੱਗੇ, ਕਰੋ ਦੇਖੋ ਅੱਗੇ ਕੰਟੀਨਿਊ। ਲਓ ਜੀ, ਬੈਠੇ ਆ, ਜੋੜ ਇਹਦੇ ਆਪਾਂ ਕੱਢਤੇ, ਅੰਦਰ ਲਾਤੀ, ਉਹ ਅੰਦਰਲੀ ਸਾਈਡ ਵੀ ਲਾਤੀ ਤੇ ਬੈਠਾ ਉਡੀਕਦਾ ਮੈਂ ਹੁਣ। ਮੋਟਰਸਾਈਕਲ ਲੈ ਕੇ ਆਉਂਦਾ ਗੁਰਿੰਦਰ, ਤਾਰਾਂ ਲਾ ਕੇ ਫਿਰ ਚੈੱਕ ਕਰ ਲਈ ਸਾਰਿਆਂ ਦੇ ਫੇਸ ਸਹੀ ਨੇ, ਫਿਰ ਕਨੈਕਸ਼ਨ ਕਰਕੇ ਇਹਨਾਂ ਨੂੰ ਕੱਢ ਦਈਏ ਅੱਡ। ਆਉਂਦਾ ਉਹਨਾਂ ਨੂੰ ਫੋਨ ਕਰਿਆ। ਉਹ ਪਏ ਨੇ ਸਪੀਕਰ, ਆਹ ਪਏ ਨੇ ਉਹਦੀ। ਇਹ ਜਿਵੇਂ ਕਾਲੀ ਉਹ ਮਰਵਾ ਲਿਆ ਸੀਗਾ, ਦੇਖੋ ਕਰੋ ਚੈੱਕ, ਕਾਲਾ ਰੰਗ ਮਰਵਾ ਲਿਆ ਸੀ, ਚਿੱਟੀ ਸੀਗੀ ਇਹ। ਸਹੀ ਲੱਗ ਗਈ। ਦੱਸੋ ਕਮੈਂਟਾਂ 'ਚ ਕਿਵੇਂ ਲੱਗੀ ਆ। ਬਸ ਇਹਦੇ ਕਨੈਕਸ਼ਨ ਕਰ ਦਾਂਗੇ ਹੁਣ। ਲੋ ਜੀ, ਇਦਾਂ ਦੀ ਕੋਈ ਪੇਟੀ ਬਣ ਕੇ ਤਿਆਰ ਹੋਈ ਆ। ਤੇ ਆਹ ਫੁੱਟ ਦਾ ਟੋਟਾ ਇਹਦੇ ਵਿੱਚ ਫਿੱਟ ਕਰ ਦਾਂਗੇ ਇੱਥੇ ਹੀ। ਅੰਦਰ ਵੀ ਸਪੀਕਰਾਂ 'ਚ ਲਾਈਟ ਚੱਲੀ ਜਾਊਗੀ। ਬਾਕੀ ਤਾਂ ਆਪਾਂ ਕਰਤੀ। ਲਓ ਜੀ, ਇੱਕ ਅੰਦਰਲੀ ਸਾਈਡ ਵੀ ਲਾਤੀ ਨਿਓਨ ਲਾਈਟ ਤੇ ਸਾਰੀਆਂ ਲੱਗ ਗਈਆਂ ਆਪਣੀਆਂ, ਅੰਦਰ ਵੀ ਚਾਨਣ ਜਿਹਾ ਕਰਦਿਆ ਕਰੂਗੀ। ਹੁਣ ਇਹਦਾ ਕਨੈਕਸ਼ਨ ਕਰਦੇ ਆ, ਅੰਦਰੋਂ ਚੱਕ ਲਿਆਉਣੇ ਤਾਰ, ਸਾਰੀਆਂ ਜੋੜ ਕੇ ਇੱਕ ਕਨੈਕਸ਼ਨ ਕਰਕੇ ਇਹਦੇ ਅੰਦਰ ਦੀ ਲੰਘਾ ਕੇ ਫਿੱਟ ਕਰ ਦਾਂਗੇ। ਲਓ ਜੀ, ਨਿਓਨ ਲਾਈਟਾਂ ਫਿੱਟ ਕਰਤੀਆਂ ਜਾਲੀ ਤੇ। ਮੈਂ ਵੀਡੀਓ ਬਣਾਉਣੀ ਭੁੱਲ ਗਿਆ, ਵੈਸੇ ਬਣਾਉਂਦਾ ਸੀਗਾ ਮੈਂ, ਰੁਕ ਗਿਆ, ਮੈਂ ਕਿਹਾ ਫਿੱਟ ਕਰ ਹੀ ਲਈਏ। ਇਹਦੇ ਉੱਤੇ ਫਿੱਟ ਕਰਦੇ ਹਾਂ, ਤੁਹਾਨੂੰ ਫਿੱਟ ਕਰਕੇ ਦਿਖਾਉਣੇ ਕਿੱਦਾਂ ਲੱਗਦੀ ਹੈ। ਤੇ ਦਿਖਾਉਣ ਲੱਗ ਗਿਆ, ਚਾਰ ਲੱਗ ਗਈਆਂ ਟਿਊਬਾਂ, ਓਨਾ ਕੁ ਫੁੱਟ ਕੁ ਦਾ ਟੋਟਾ ਬਚਿਆ ਨਿਓਨ ਦਾ, ਬਾਕੀ ਸਾਰਾ ਲੱਗ ਗਿਆ। ਤੇ ਬਸ ਚੱਕੋ ਜੀ, ਫਿਟਿੰਗ ਹੋ ਗਈ, ਇਦਾਂ ਦਾ ਬਣ ਜੂ। ਹਜੇ ਇਹਦਾ ਕਨੈਕਸ਼ਨ ਤਾਂ ਕਰਤੇ ਤੇ ਫਿਟਿੰਗ ਰਹਿੰਦੀ ਤਾਂ ਟਰੈਕਟਰ ਤੇ ਫਿਟਿੰਗ ਕਰਾਂਗੇ, ਫਿਰ ਇਹਨੂੰ ਚਾਰੇ ਖੂੰਜੇ ਦੇ ਨਟ ਮਾਰ ਦਾਂਗੇ। ਇਹ ਟੈਂਪਰੇਰੀ ਲੱਗੂਗੀ ਕਿਉਂਕਿ ਇਹ ਸਪੀਕਰਾਂ ਵਿੱਚ ਦੀ ਨਟ ਵੀ ਕੱਸਣੇ ਆ ਦੂਜੇ। ਲਓ ਜੀ, ਆਏ ਸੀ ਕੰਗਰਾਂ ਵਾਲਾ ਪਾਈਪ ਲੈਣ ਤੇ ਨਟ ਲੈਣ ਜਾਲੀ ਦੇ, ਜਿਹੜੀ ਮੂਹਰੇ ਲਾ ਰਹੇ ਆ। ਫਿਰ ਡੈਕ ਦਾ ਆਪਾਂ ਕਰਤਾ ਫਿੱਟ, ਜਾ ਕੇ ਦਿਖਾਉਣੇ ਤੁਹਾਨੂੰ। ਲਓ ਜੀ, ਫਿੱਟ ਹੋ ਗਿਆ ਇਦਾਂ ਦਾ। ਹੁਣ ਇਹਦੇ ਕਨੈਕਸ਼ਨ ਕਰਨੇ ਤੇ ਮੂਹਰਲੀ ਜਾਲੀ ਲਾਉਣੀ ਆ, ਬਾਕੀ ਕੰਮ ਆਪਣਾ ਨਿਬੜਿਆ। ਡੈਕ ਤਾਂ ਲਵਾਉਣਾ ਪਊ ਆਪ।
ਆ ਜਾ ਉੱਤੇ, ਆ ਜਾ, ਉੱਤੇ ਆ ਜਾ, ਮੇਰੇ ਕੋਲ ਬਾਹਰ ਸਾਫ਼ ਕਰਦੇ ਹਾਂ।
ਆ ਦੇਖ ਉਹਨਾਂ ਖੁੱਲ੍ਹਣ ਵਾਲਾ ਕੁਛ ਲੱਗਿਆ ਕਿ ਪਿੱਛੋਂ ਕੀ ਲਿਆ।
ਇਹਨਾਂ ਸਾਰਿਆਂ ਦੇ ਨਾਲ ਸਵਾਰੀ ਆਪਦੇ ਸਮਾਨ ਦੀ ਹੈ ਆਪ ਜ਼ਿੰਮੇਵਾਰ।
ਓਏ ਡੈਕ ਦਾ ਆਪਣਾ ਹੋ ਗਿਆ ਫਿੱਟ, ਆਪਾਂ ਲੱਗੇ ਹੋਏ ਕਨੈਕਸ਼ਨ ਕਰਨ। ਤਾਰਾਂ ਜੋੜਦੀ, ਤਾਰਾਂ ਦਾ ਸਾਰਾ ਜਾਲ ਦੁਬਾਰਾ ਬੰਨ੍ਹਿਆ ਜਾਣਾ ਸੀ ਕਿਉਂਕਿ ਉੱਥੇ ਡੈਕ ਆ ਗਿਆ ਜਿੱਥੇ ਪਹਿਲਾਂ ਬੱਤੀ ਲੱਗੀ ਸੀਗੀ, ਹੁਣ ਬਦਲਤਾ। ਬਾਕੀ ਦਿਖਾਉਂਦੇ ਆ ਬਾਹਰ ਜਾ ਕੇ। ਕਿੱਥੇ ਆ ਉਹ?
ਕੀ ਇਹ ਤਾਂ ਆ ਸੀਗਾ।
ਉਹ ਜਿਹੜਾ ਇੱਥੇ ਰਹਿੰਦਾ ਸੀਗਾ। ਸਾਲ ਤੋਂ ਵੀ ਉੱਪਰ ਹੋ ਗਿਆ। 50 ਕਿਲੋ ਆਟਾ ਲੈ ਗਿਆ। 50 ਕਿਲੋ ਤੇਰਾ ਲੈ ਗਿਆ। ਬੜੇ ਬੜੇ ਲਾ ਲਵੇ ਨਾ, ਉਹ ਤਾਂ ਸਾਰੇ ਊਂ ਹੀ ਬੁਰੇ ਲੱਗਦੇ ਨੇ।
ਉਹ ਵੀ ਲਿਆਵਾਂਗੇ ਲਵਾ ਕੇ।
ਨਾ ਮਗਰ ਦਿਸੇ ਕੁਛ ਨਾ ਕੁਛ ਕਰੇ।
ਉਹ ਵੀ ਲਿਆਵਾਂਗੇ ਕੋਈ ਨਾ।
ਇਹਨਾਂ ਰੇਹੜੀ ਬਣਾ ਲਾ, ਨਾਲ ਇੱਕ ਵਿੱਚ ਧਰ ਲਿਆ ਉਹ।
ਲੋ ਜੀ, ਚੱਲ ਗਈ, ਹੋ ਗਈ ਫਿਟਿੰਗ। ਲੈ ਮੈਂ ਤੇਰੀ ਚਾਬੀ। ਹਲਕੀ ਹਲਕੀ ਭੂਰ ਪੈਂਦੀ ਆ, ਭੂਰ। ਪਤਾ ਨਹੀਂ ਲੱਗਦਾ, ਊਂ ਪਤਾ ਲੱਗਦਾ। ਉਹਦਾ ਵਗ ਗਿਆ ਘਰ ਨੂੰ, ਖਾਂਦੇ ਆ ਪੈ ਕੇ ਰੋਟੀ।